ਤਹਿਸੀਲ ਫਿਲੌਰ ਅਧੀਨ ਆਉਂਦੇ ਦਰਿਆ ਨਜ਼ਦੀਕ ਪਿੰਡ, ਜੋ ਕਿ ਹੜ੍ਹਾਂ ਨਾਲ ਕਾਫੀ ਪ੍ਰਭਾਵਿਤ ਹੋਏ ਹਨ, ਉਹਨਾਂ ਪਿੰਡਾਂ ਵਿੱਚ ਰਹਿ ਰਹੇ ਲੋਕਾਂ ਦੀ ਮਦਦ ਲਈ ਪਿੰਡ ਅੱਟਾ ਦੇ ਵਾਸੀਆਂ ਤੇ ਪ੍ਰਵਾਸੀ ਭਾਰਤੀਆਂ ਤੋਂ ਇਲਾਵਾ ਬਾਬਾ ਬਾਲਕਨਾਥ ਮੰਦਿਰ ਪਿੰਡ ਅੱਟਾ ਦੇ ਸਹਿਯੋਗ ਨਾਲ ਜ਼ਰੂਰਤ ਦਾ ਸਮਾਨ ਭੇਂਟ ਕੀਤਾ ਗਿਆ। ਇਸ ਸਾਰੇ ਕਾਰਜ ਵਿੱਚ ਇਨਰ ਵੀਲ ਕਲੱਬ ਗੁਰਾਇਆਂ ਦਾ ਵੀ ਅਹਿਮ ਯੋਗਦਾਨ ਰਿਹਾ। ਇਸ ਮੌਕੇ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਉਹਨਾਂ ਦੀ ਟੀਮ ਵੱਲੋਂ ਪਹਿਲਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਸਰਵੇ ਕੀਤਾ ਗਿਆ ਸੀ, ਜਿਸ ਤੋਂ ਬਾਅਦ ਹੀ ਉਹਨਾਂ ਵੱਲੋਂ ਇਹ ਰਾਹਤ ਸਮੱਗਰੀ ਉਹਨਾਂ ਹੜ੍ਹ ਪੀੜਤਾਂ ਲਈ ਭੇਜੀ ਗਈ ਹੈ। ਉਹਨਾਂ ਇਸ ਕਾਰਜ ਵਿੱਚ ਸਹਿਯੋਗ ਕਰਨ ਵਾਲੇ ਸਾਰੇ ਹੀ ਸਹਿਯੋਗੀਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ, ਜਿਨ੍ਹਾਂ ਨੇ ਇਸ ਕਾਰਜ ਵਿੱਚ ਅੱਗੇ ਹੋ ਕੇ ਮਦਦ ਕਰਨ ਦਾ ਬੀੜਾ ਚੁੱਕਿਆ ਸੀ। ਉਹਨਾਂ ਹੋਰਨਾਂ ਦਾਨੀ ਸੱਜਣਾਂ ਨੂੰ ਵੀ ਅਪੀਲ ਕੀਤੀ ਕਿ ਉਹ ਇਸ ਕਾਰਜ ਵਿੱਚ ਵੱਧ ਚੜ੍ਹ ਕੇ ਯੋਗਦਾਨ ਪਾਉਣ, ਤਾਂ ਜੋ ਪੀੜਤ ਲੋਕਾਂ ਦੀ ਜ਼ਿੰਦਗੀ ਮੁੜ ਤੋਂ ਲੀਹਾਂ ਤੇ ਆ ਸਕੇ। ਪਿੰਡ ਅੱਟਾ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
ਜਿਹੜਾ ਹੜ੍ਹ ਪੀੜਤਾਂ ਲਈ ਅਸੀਂ ਸਮਾਨ ਲੈ ਕੇ ਜਾ ਰਹੇ ਹਾਂ, ਉਹਦੇ ਵਿੱਚ ਸਾਰੇ ਪਿੰਡ ਨੇ, ਐਨ ਆਰ ਆਈ ਵੀਰਾਂ ਨੇ, ਇਨਰ ਵੈਲ ਨੇ ਔਰ ਮੰਦਰ ਬਾਬਾ ਬਾਲਕ ਨਾਥ ਪਿੰਡ ਅੱਟਾ, ਜਿੱਥੇ ਦਾ ਮੈਂ ਮੇਨ ਪੁਜਾਰੀ ਹਾਂ। ਅਸੀਂ ਵੀ ਆਪਣੇ ਡੇਰੇ ਵੱਲੋਂ ਵੀ, ਸਾਰੇ ਪਿੰਡ ਵੱਲੋਂ ਅਸੀਂ ਵੱਧ ਚੜ੍ਹ ਕੇ ਜੋ ਵੀ ਮਤਲਬ ਕੰਬਲ ਤੋਂ ਲੈ ਕੇ, ਡਾਕਟਰੀ ਚੀਜ਼ਾਂ ਤੋਂ ਲੈ ਕੇ, ਖਾਣ ਪੀਣ ਦਾ, ਸੁੱਕੀਆਂ ਰਸਦ, ਹਰ ਚੀਜ਼, ਪਾਣੀ, ਹਰ ਚੀਜ਼ ਲੈ ਕੇ ਚੱਲੇ ਆ। ਅਸੀਂ ਪਹਿਲਾਂ ਸਾਨੂੰ ਪਤਾ ਵੀ ਚੀਜ਼ਾਂ ਇੰਨੀਆਂ ਪਹੁੰਚ ਰਹੀਆਂ ਹਰ ਜਗ੍ਹਾ, ਵੇਸਟ ਹੋ ਜਾਂਦੀਆਂ। ਪਹਿਲਾਂ ਅਸੀਂ ਦੋ ਤਿੰਨ ਦਿਨ ਜਾ ਕੇ ਪਹਿਲਾਂ ਸਰਵੇ ਕੀਤੇ ਮੁੰਡਿਆਂ ਨੂੰ ਨਾਲ ਲਿਜਾ ਕੇ ਵੀ ਕਿਹਨੂੰ ਕਿਹੜੀ ਚੀਜ਼ ਦੀ ਲੋੜ ਆ। ਤਰਪਾਲਾਂ ਦੀ ਲੋੜ ਆ, ਜਾਲੀਆਂ ਦੀ, ਮੱਛਰਦਾਨੀਆਂ ਦੀ ਲੋੜ ਆ, ਟਾਰਚਾਂ ਦੀ ਲੋੜ ਆ, ਔਰ ਜਿਹੜੇ ਪਸ਼ੂ ਆ, ਪਸ਼ੂਆਂ ਨੂੰ ਚਾਰੇ ਦੀ ਲੋੜ ਆ, ਤੂੜੀ ਦੀ ਲੋੜ ਆ। ਇਹ ਸਾਡਾ ਨਗਰ ਸਾਰਾ ਇਕੱਠਾ ਹੋ ਕੇ ਇਹ ਚੀਜ਼ਾਂ ਅਸੀਂ ਲੈ ਕੇ ਜਾ ਰਹੇ ਆ ਤੇ ਮੈਂ ਆਸ ਕਰਦਾ ਆ ਬਈ ਪ੍ਰਮਾਤਮਾ ਕਿਰਪਾ ਹੀ ਕਰੇ। ਹੁਣ ਤਾਂ ਬਹੁਤ ਜ਼ਿਆਦਾ ਆਫਤ ਮੀਂਹ ਦੀ ਆ ਚੁੱਕੀ ਆ ਤੇ ਅਸੀਂ ਇੱਕ ਛੋਟਾ ਜਿਹਾ ਉਪਰਾਲਾ ਪਿੰਡ ਵੱਲੋਂ ਕਰ ਰਹੇ ਆ ਤੇ ਬਾਬਾ ਪੌਣਾ ਹਰੀ ਸਾਰਿਆਂ ਦਾ ਭਲਾ ਕਰੇ।
ਕਿਹੜੇ ਇਲਾਕੇ ਜਾ ਰਹੇ ਆ ਬਾਬਾ ਜੀ?
ਅਸੀਂ ਇੱਧਰ ਸ਼ਨੀ ਗਾਉਂ ਦੇ ਲਾਗੇ ਪਿੰਡ ਆ ਜੀ, ਉਹ ਖਹਿਰਾ ਬੇਟ ਦੇ ਵਿੱਚ ਜਾ ਰਹੇ ਆ। ਉੱਥੇ ਖਹਿਰਾ, ਨਵਾਂ ਖਹਿਰਾ ਪਿੰਡ ਆ, ਇੱਕ ਕੁੱਲੀਆਂ ਪਿੰਡ ਆ, ਉਹ ਪਿੰਡਾਂ ਦੇ ਅਸੀਂ ਸਰਵੇ ਜਿਨ੍ਹਾਂ ਦੇ ਕੀਤੇ ਆ, ਅਸੀਂ ਉੱਥੇ ਜਾ ਰਹੇ ਆ।
ਅੱਜ ਪੰਜਾਬ ਵਿੱਚ ਜਿਹੜੀ ਇੱਕ ਕੁਦਰਤੀ ਆਫਤ ਆਈ ਆ, ਹੜ੍ਹ ਦੇ ਰੂਪ ਵਿੱਚ ਸਾਡੇ ਸਾਹਮਣੇ ਆਈ ਆ, ਇਸ ਨਾਲ ਜੂਝਣ ਲਈ ਸਾਰਾ ਪੰਜਾਬ ਹੀ ਤਿਆਰ ਆ ਤੇ ਇਸ ਵਿੱਚ ਇੱਕ ਛੋਟਾ ਜਿਹਾ ਹੰਭਲਾ ਸਾਡਾ ਪਿੰਡ ਜਿਹੜਾ ਅੱਟਾ ਆ, ਉਹਨੇ ਅੱਗੇ ਆ ਕੇ ਦਿਖਾਇਆ ਆ। ਇਸ ਵਿੱਚ ਸਾਡੇ ਸਮੂਹ ਨਗਰ ਨਿਵਾਸੀਆਂ ਨੇ, ਉਹਨਾਂ ਦੇ ਨਾਲ ਨਾਲ ਸਾਡੇ ਦਾ ਅੱਟਾ ਓਵਰਸੀਜ਼ ਜਿਹੜੀ ਹੈਗੀ ਕਮੇਟੀ ਉਹਨਾਂ ਨੇ, ਪਿੰਡ ਦੇ ਜਿੰਨੇ ਵੀ ਐਨ ਆਰ ਆਈ ਇਹ ਭੈਣ ਭਾਈ ਹੈਗੇ ਆ ਉਹਨਾਂ ਨੇ, ਨਾਲ ਹੀ ਸਾਡੇ ਇਨਰ ਵੀਲ ਕਲੱਬ ਗੁਰਾਇਆ ਡਿਸਟ੍ਰਿਕਟ ਤਿੰਨ ਸੌ ਸੱਤ ਤੋਂ ਉਹਨਾਂ ਨੇ ਸਹਿਯੋਗ ਦਿੱਤਾ ਹੈ ਤੇ ਹਰ ਤਰ੍ਹਾਂ ਦੀ ਆਪਾਂ ਉਹਦੇ ਵਿੱਚ ਸਮਾਨ ਲੈ ਕੇ ਜਾ ਰਹੇ ਹਾਂ ਤਾਂ ਕਿ ਆਪਾਂ ਥੋੜਾ ਜਿਹਾ ਜਿੰਨਾ ਕੁ ਵੀ ਆਪਣੇ ਕੋਲ ਹੋ ਸਕਿਆ, ਆਪਾਂ ਇੱਕ ਇਹ ਪਿੰਡ ਦੇ ਲੋਕਾਂ ਨੇ ਸਾਰਿਆਂ ਨੇ ਆਪਣਾ ਮਤਲਬ ਸਾਨੂੰ ਸਹਿਯੋਗ ਦਿੱਤਾ ਆ ਵੱਧ ਤੋਂ ਵੱਧ ਕੇ, ਹਰ ਇੱਕ ਘਰ ਨੇ, ਹਰ ਇੱਕ ਮੈਂਬਰ ਨੇ। ਤੇ ਇਹ ਦੇਖ ਕੇ ਇਸ ਕਰਕੇ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡਾ ਸਾਥ ਦਿੱਤਾ ਹੈ ਕਿ ਆਪਣੇ ਆਪਾਂ ਪੰਜਾਬ ਨੂੰ ਇਹ ਉਸ ਜਗ੍ਹਾ ਤੇ ਲਿਆ ਕੇ ਖੜਾ ਕਰ ਸਕ- ਸਕੀਏ ਜਿੱਥੇ ਉਹ ਥੱਲੇ ਲੀਹ ਤੋਂ ਲਹਿ ਗਿਆ ਆ।